ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਨਗ ਲੈ ਕੇ ਆਏ ਆ ਤੇ ਪਿੰਡ ਬੱਲੋ ਹੈ ਜੀ, ਠੀਕ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਇਹ। ਤੇ ਇੱਕ ਤਾਂ ਆਪਾਂ ਥੋੜੀ ਜਿਹੜੀ ਫਰਮਾਇਸ਼ ਆ ਤੋਕੜ ਗੱਭਣ ਮੱਝ ਲੈ ਕੇ ਆਏ ਆ, ਕਿਹੜਾ ਸੂਆ ਗਾ ਤੇ 2.5 ਮਹੀਨੇ ਦੀ ਚੈੱਕ ਪਾਸ ਆ, ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਇੱਕ ਤਾਜੀ ਸੂਈ ਵੀ ਝੋਟੀ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ ਵੀਰੇ?
ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
99150 ਜੀ 92490।
99150 92490।
ਹਾਂਜੀ।
ਪਿੰਡ ਜੀ?
ਪਿੰਡ ਬੱਲੋ ਜੀ, ਬਠਿੰਡਾ ਜੀ।
ਜ਼ਿਲ੍ਹਾ? ਤਹਿਸੀਲ ਫੂਲ?
ਹਾਂਜੀ।
ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਜਿਹੜੀ ਪਸ਼ੂ ਮੰਡੀ ਲੱਗਦੀ ਨੇੜੇ ਆ।
ਹਾਂਜੀ, ਰਾਮਪੁਰਾ, ਤਪਾ, ਚੌਰਾੜਾ, ਖਲ ਗਿਆ, ਨੇੜੇ ਨੇੜੇ ਸਾਰੇ ਪਿੰਡ ਪੈ ਜਾਂਦੇ ਬਾਈ।
ਠੀਕ ਆ। ਤੇ ਅੱਜ ਵੀਰੇ ਆਪਾਂ ਦੋ ਨਗ ਦਿਖਾ ਰਹੇ ਆ, ਦੋ ਨਗ ਆ ਗਏ।
ਹਾਂਜੀ, ਦੋ ਨਗ ਆਪਣੇ। ਹਾਂਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ ਜੀ, ਤੋਕੜ ਗੱਭਣ ਹੈਗੀ ਜਿਹੜੀ, ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਹਾਂਜੀ, ਹਾਂਜੀ। ਇਹ 2.25 ਮਹੀਨੇ ਦੀ ਚੈੱਕ ਪਾਸ ਹੈ ਜੀ।
ਜਮਾ ਚੈੱਕ ਕਰਾਈ ਵੀ ਅਗਲਾ ਆਪਦੀ ਕਰਾ ਕੇ ਲੈ ਕੇ ਜਾਓ।
ਹਾਂਜੀ, ਚੈੱਕ ਕਰਾ ਕੇ ਲਈ ਮੈਂ ਆਪਾਂ ਜੀ। ਅਗਲਾ ਆਪਦੀ ਕਰਾ ਕੇ ਲਿਜਾਵੇ।
ਕਿੰਨਾ ਦੁੱਧ ਆ ਇਹ ਥੱਲੇ?
ਦੁੱਧ ਇਹਨੇ 17 ਕਿਲੋ ਦਿੱਤਾ ਜੀ ਮੈਂਨੇ, ਹੁਣ ਇਹਦੇ ਥੱਲੇ 7 ਕਿਲੋ ਦੁੱਧ ਹੈ ਜੀ ਤੋਕੜ ਥੱਲੇ।
ਤੇ ਕਿਹੜੇ ਸੂਏ ਵਾਸਤੇ ਗੱਭਣ ਆ ਇਹ?
ਇਹ ਤੀਜਾ ਸੂਆ ਸੂਣੀ ਹੈ ਜੀ।
ਸੂਣੀ ਐ ਐਤਕੀ।
ਹਾਂਜੀ ਹਾਂਜੀ
ਦੂਜੇ ਸੂਏ ਦਾ ਦੁੱਧ ਇਹਦਾ 17 ਕਿਲੋ ਦਿੱਤਾ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇਹ 2.25 ਮਹੀਨੇ ਚੈੱਕ ਪਾਸ, ਹੁਣ ਦੁੱਧ ਕਿੰਨਾ ਹਾਜ਼ਰ
ਹੁਣ ਅਗਲਾ 7 ਕਿਲੋ ਕਹਿੰਦਾ, ਆਪਾਂ 5 ਹੀ ਕਹਾਂਗੇ ਬਾਈ।
ਤੇ ਮਿਲਦੀ ਕਿਵੇਂ ਆ?
ਮਿਲਦੀ ਪਹਾੜੇ ਦੇ ਚਾਰ ਦੀ ਮੁੱਠੀ ਸਿੱਟ ਗਾਂ ਨਾਲ ਦੀ ਹੈ ਜੀ।
ਜੇ ਮਰਜ਼ੀ ਚੋਜ ਤੇ ਖੋਲੋ ਇਹਨੂੰ। ਬਾਕੀ ਦੀ ਗੱਲ ਵੀਰੇ ਵੱਡੇ ਕੱਦ ਕਾਠ ਦੀ ਹੈ, ਠੀਕ ਆ ਜੀ। ਤੇ ਰੇਲ ਗੱਡੀ ਦੇ ਡੱਬੇ ਜਿੱਡੀ ਝੋਟੀ ਹੈਗੀ ਜੇ ਆਪਾਂ ਗੱਲ ਕਰ ਲਈਏ, ਸੀਲ ਸਾਊ ਤੇ ਜਿੱਦੇ ਤਿਆਰ ਹੋ ਗਈ ਕਰਮ ਵਾਲੀ ਚੰਗੇ ਪੈਸਿਆਂ ਦੀ ਹੋਈ ਆ ਇਹ, ਠੀਕ ਹੈ ਜੀ। ਤੇ ਬਾਕੀ ਇਹ ਥਣ ਲੇਵਾ ਇਹਦਾ ਚੰਗਾ, ਤਿਆਰ ਉਦੋਂ ਕਰੂਗੀ, ਹੁਣ ਵੀ ਚੰਗਾ ਹੈਗਾ, ਕੱਲਾ ਕੱਲਾ ਥਣ ਲੱਗਿਆ ਵਾ ਇਹਦੇ ਵੀ। ਤੇ ਤੋਕੜ ਗੱਭਣ ਦੀ ਤੁਸੀਂ ਮੰਗ ਕਰਦੇ ਹੋ ਤੇ ਚੈੱਕ ਪਾਸ ਆ ਜੀ, ਠੀਕ ਆ। ਆਹ ਕਰੋ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ, ਜੇ ਤੁਸੀਂ ਆਓਗੇ ਨਾ ਕੋਲੇ, ਵੱਡੇ ਸਾਈਜ਼ ਦੀ ਝੋਟੀ ਹੈਗੀ। ਮੋੜ ਲਿਓ ਜੀ, ਮੋੜ ਲਿਓ ਜੀ।
ਸੀਲ ਇੰਨੀ ਆ ਭਾਵੇਂ ਦੀ ਬਾਈ, ਐਂ ਬਹਿ ਜਾ, ਜਮੇ ਨਹੀਂ ਕੁਛ ਕਹਿੰਦੀ, ਪਰ ਮਾੜੀ ਸਿੰਗਾਂ ਬਣੀ ਮੈਨੂੰ ਮਾਰ ਪੈ ਗਈ, ਕੱਬੀ ਸੀ ਥੋੜੀ ਜੀ।
ਠੀਕ ਆ। ਬਾਕੀ ਨਹੀਂ ਤਾਂ ਫਿਰ ਗਾਹਾਂ ਹੀ ਸੀਗਾ ਕੰਮ ਹਨਾ ਇਹਦੇ।
ਹਾਂਜੀ ਹਾਂਜੀ ਹਾਂਜੀ। ਸਿੰਗਾਂ ਬਣੀ ਜ਼ਰੂਰ ਥੋੜੀ ਜਿਹੀ।
ਹਾਂ, ਊਂ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਹੈ ਜੀ, ਕਮਾਲ ਦਾ ਪਿੱਠ ਪੁੜਾ। ਤੇ ਬਾਕੀ ਦਾ ਜੈਡ ਬਲੈਕ ਹੈਗੀ ਸਾਰੀ, ਪਿੱਠ ਪੁੜੇ ਦਾ ਕੋਈ ਅੰਤ ਨਹੀਂ, ਕੱਦ ਕਾਠ ਪੂਰਾ ਵੱਡਾ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸਵੇਰ 10 ਵਜੇ ਤੋਂ ਵੀ ਪਹਿਲਾਂ ਦਾ ਜੀ, 9:30 ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਇੱਕ ਝੋਟੀ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਆਹ ਦੇਖੋ ਜੀ, ਥਣ ਲੇਵਾ ਇੱਕ ਨੰਬਰ, ਮਿਲਦੀ ਮੁਲਦੀ ਬਾਈ ਕਹਿੰਦਾ ਜਿਵੇਂ ਮਰਜ਼ੀ ਚੋਈ ਚੱਲੋ, ਚਾਟ ਸਿੱਟੋ ਤੇ ਥੱਲੇ ਬੈਠੋ, ਠੀਕ ਆ ਜੀ। ਸੀਲ ਸਾਊ ਫੁੱਲ ਆ। ਤੇ ਬਾਕੀ ਦਾ ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਪਿੱਠ ਪੁੜਾ ਤਾਂ ਤੋਂ ਤਾਂ ਸਾਹਣ ਵਰਗੀ ਪਈ ਹੈ ਜੀ, ਠੀਕ ਆ। ਤੇ ਕੁਆਲਿਟੀ ਫੁੱਲ ਆ ਗਈ, ਜਿੰਨੀ ਕੁ ਹੈਗੀ ਆਪਾਂ ਤੁਹਾਨੂੰ ਦਿਖਾਤੀ ਆ।
ਬਹਿ ਤਾਂ ਯਾਰ ਬਾਈ ਭਾਵੇਂ ਦੀ ਜਿਵੇਂ ਤੋਕੜ ਪਸ਼ੂ ਬਾਹੁੰਦੇ ਨੀ, ਐਂ ਬਹਿ ਜਾ, ਕੋਈ ਵਾਸਤਾ ਨਹੀਂ ਮੈਂ ਥੱਲੇ ਐਂ ਬਹਿ, ਐਂ ਧਾਰਾ ਮਾਰੀ ਜਾ ਜਿਵੇਂ ਮਰਜੀ, ਜਮੇ ਹੀ ਨਹੀਂ ਕੁਛ ਕਹਿੰਦੀ।
ਠੀਕ ਹੈ ਵੀਰੇ, ਬਹੁਤ ਸੀਲ ਆ, ਠੀਕ ਹੈ ਜੀ। ਓਕੇ ਜੀ, ਓਕੇ। ਤੇ ਆਹ ਦੇਖੋ ਜੀ। ਤੇ ਡਿਮਾਂਡ ਫਿਰ ਬਾਈ ਸੁਖੇ ਦੀ
ਡਿਮਾਂਡ ਇਹਦੀ ਫੋਨ ਤੇ ਹੋਊ ਜਾਏ ਜੀ।
ਜਾਇਜ਼ ਹੋਊਗੀ ਤੇ ਚੈੱਕ ਆਪਦੀ ਅਗਲਾ ਕਰਾ ਕੇ ਲੈ ਕੇ ਜਾ, ਠੀਕ ਆ।
ਹਾਂਜੀ ਹਾਂਜੀ। ਚੈੱਕ ਕਰਾ ਕੇ ਲੈ ਜਾਵੇ ਅਗਲੀ, ਆਪਣੀ ਚੈੱਕ ਕਰਾਈ ਹੋਈ ਹੈ।
ਅੱਜ ਹੁਣ 2 ਨੰਬਰ ਵੀਰੇ ਜਿਹੜੀ ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ ਵੀ ਆ?
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ 12-13 ਦਿਨ।
12 ਤੋਂ 13 ਦਿਨ। ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟੀ ਹੈ ਜੀ।
ਸਿੰਗ ਥੱਲੇ ਦੀ ਬਹੁਤ ਸੋਹਣੀ ਹੈ ਨਾ ਝੋਟੀ।
ਹਾਂਜੀ ਹਾਂਜੀ, ਸਿੰਗ ਤਾਂ।
ਦੁੱਧ ਕਿੰਨਾ ਜੀ?
ਦੁੱਧ ਬਾਈ ਕੱਟੀ ਥੱਲੇ 11 ਕਿਲੋ ਤਿਆਰ ਆ ਜਮਾ ਡੱਬੇ ਮਾਰ।
11 ਕਿਲੋ ਦੁੱਧ ਰੈਡੀ ਆ, ਤੇ ਜਿਵੇਂ ਮਰਜ਼ੀ ਚੋਈ ਚਾਈ ਚੱਲ, ਕੋਈ ਚੱਕਰ।
ਜਿਵੇਂ ਮਰਜ਼ੀ ਚੋਈ।
ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾ ਮਾਰ ਕੇ ਦਿਖਾ ਦੇ।
ਪਹਿਲਾਂ ਧਾਰਾ ਹੀ ਮਾਰ ਦਿਓ ਫਿਰ, ਫੇਰ ਹੀ ਤੋਰਾ ਕਰਾਵਾਂਗੇ ਚੈੱਕ ਪਸਮੀ ਵੀ ਦਾ। ਠੀਕ ਹੈ ਜੀ। ਆ ਦੇਖੋ ਜੀ, ਥਣ ਥੁਣ ਕਰੋ ਨੇੜੇ ਤੋਂ ਚੈੱਕ। ਤੇ ਬਾਕੀ ਦਾ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰ ਲੈਣੀ ਹੈ, ਪੈਸੇ ਲਾਉਣੇ ਆ ਤੁਸੀਂ ਜੀ। ਤੇ ਬਾਈ ਨਾਲ ਤੁਸੀਂ ਰਾਬਤਾ ਕਾਇਮ ਕਰਕੇ ਜਰੂਰ ਸਾਰੀ ਗੱਲਬਾਤ ਪੁੱਛ ਕੇ ਫੇਰ ਪਸ਼ੂ ਖਰੀਦਣਾ ਜੀ। ਤੇ ਬਾਕੀ ਦਾ ਬਾਈ ਦੇ ਵੀਡੀਓ ਆਪਣੇ ਚੈਨਲ ਦੇ ਉੱਤੇ ਹੋਣਗੀਆਂ ਕਾਫੀ, ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਝੂਠ ਝਾਠ ਵਾਲਾ ਅੱਗੇ ਤਾਂ ਕੋਈ ਕੰਮ ਹੋਇਆ ਨਹੀਂ, ਠੀਕ ਹੈ ਜੀ। ਬਾਕੀ ਦਾ ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਹੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਝੋਟੀ ਆਪਣੇ ਸਾਹਮਣੇ ਪਸਮਾ ਲਈ ਆ, ਸਵੇਰ ਦਾ ਟਾਈਮ ਆ ਵੀਡੀਓ ਬਣਾਉਣ ਦਾ, ਠੀਕ ਹੈ ਜੀ। ਤੇ ਦੁੱਧ ਕਿੰਨਾ ਹੈ ਥੱਲੇ ਸੁਖੇ?
ਦੁੱਧ ਦੇ ਥੱਲੇ 11 ਕਿਲੋ ਆ ਬਾਈ।
ਰੈਡੀ।
ਜਮਾ ਡੱਬੇ ਮਾਰਮਾ।
ਠੀਕ ਹੈ।
ਆਪਾਂ ਅਗਲੇ ਨੂੰ 10 ਹੀ ਕਹਾਂਗੇ, ਤਿੰਨ ਟਾਈਮ ਚੋਵੇ, ਚਾਰ ਚੋਵੇ।
10 ਮਿੰਟ ਕੇ ਲਿਜਾ ਸਕਦਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਚੋਣ ਚਾਣ ਇੰਨਾ ਚੰਗਾ ਕੱਟੀ ਨੂੰ।
ਚਲੋ ਮਾਰੋ ਧਾਰਾ ਮਾਰੋ ਜੀ ਵੀਰੇ। ਆਹ ਦੇਖੋ ਬਾਈ ਜੀ, ਚੈੱਕ ਕਰੋ ਤੁਸੀਂ ਸਮਾਰ ਕੇ, ਠੀਕ ਹੈ ਜੀ। ਤੇ ਬਾਕੀ ਸੂਆ ਦੂਜਾ ਇਹਦਾ?
ਹਾਂਜੀ, ਸੂਆ ਦੂਜਾ।
ਸੂਆ ਦੂਜਾ ਆ ਗਿਆ। ਤੇ ਸੀਲ ਸਾਊ ਬਹੁਤ ਆ ਹਨਾ ਸੁਖੇ?
ਮੈਂ ਕਿਹਾ ਬਾਹਲੀ ਸਾਊ ਆ ਬਾਈ, ਬੱਚਾ ਛੱਡ ਲਾ ਚਾਹੇ ਨਾ ਛੱਡ ਲਾ।
ਤੇ ਧਾਰ ਬਹੁਤ ਨਰਮ ਆ।
ਧਾਰ ਇੰਨੀ ਪੋਲੀ ਅੰਤਾਂ ਤੋਂ ਅੰਤਾਂ ਦੀ।
ਲਿਓ ਜੀ, ਕਰਾਓ ਚੈੱਕ ਧਾਰ। ਆਹ ਦੇਖੋ ਜੀ, ਥੱਲੇ ਤਾਂ ਨਾ ਖਰਕਾਟ ਪੈਂਦਾ ਜੇ ਆਪਾਂ ਗੱਲ ਕਰ ਲਈਏ। ਮਗਰ ਲੈ ਜੋ ਮਾਰੋ ਵੀਰੇ। ਆਹ ਦੇਖੋ ਜੀ, ਬਾਕੀ ਦਾ ਬਾਈ ਕਹਿੰਦਾ ਤਸੱਲੀ ਆ, 10 ਕਿਲੋ ਦੁੱਧ ਦੀ ਮਿਣ ਕੇ ਲੈ ਜਾਓ, ਠੀਕ ਹੈ ਜੀ। ਓਕੇ ਵੀਰੇ, ਇਹਨੂੰ ਤੋਰੋ ਹੁਣ। ਤੇ ਥੱਲੇ ਤਾਂ ਵਰਦੀ ਆ ਨਾ ਪੂਰੀ ਬਾਈ ਸੁਖੇ?
ਪੂਰੀ ਬਾਈ।
ਆਹ ਦੇਖੋ।
ਪੋਲੀ ਗਾਂ ਨਾਲ ਦੀ।
ਠੀਕ ਆ, ਦੇਖੋ ਜੀ, ਥਣ ਦੇਖੋ ਹੁਣ ਨਿਖੜਵੇਂ, ਠੀਕ ਹੈ ਜੀ। ਤੇ ਬਾਕੀ ਦਾ ਮਗਰ ਕੱਟਾ ਆ ਗਿਆ, ਸਮਾਂ ਵਾ 12-13 ਦਿਨਾਂ ਦਾ ਹੈਗਾ ਜੀ। ਕੋਈ ਹੁਣ ਮਰਨ ਦਾ ਡਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਕੱਟੀ ਹੈ ਜੀ ਮਗਰ।
ਕੱਟੀ ਹੈ ਜੀ?
ਕੱਟੀ ਹੈ।
ਅੱਛਾ, ਕੱਟੀ ਹੈ, ਠੀਕ ਹੈ ਜੀ। ਆਪਾਂ ਕੱਟਾ ਕਹਿਤਾ ਪਹਿਲਾਂ ਜੀ, ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਝੋਟੀ, ਇਹ ਵੀ ਕੁਆਲਿਟੀ ਵਾਲੀ ਹੈ ਜੀ। ਦੂਜੀ ਸਾਈਡ ਦੇ ਥਣ ਕਰੋ ਚੈੱਕ। ਆਹ ਦੇਖੋ ਜੀ, ਬਾਕੀ ਦਾ ਸਵੇਰ ਦਾ ਟਾਈਮ ਆਪਣਾ ਵੀਡੀਓ ਬਣਾਉਣ ਦਾ, ਮੋੜ ਲਿਓ ਵੀਰੇ। ਤੇ ਪਿੱਠ ਪੂੜੇ ਦੀ ਪੂਰੀ ਵਧੀਆ, ਕੱਦ ਕਾਠ ਪੂਰਾ ਵਧੀਆ।
ਸਿੰਘ ਬਾਈ ਦੀ ਰੁਪਿਆ ਵੀ ਨਾ।
ਨਹੀਂ, ਸਿੰਗ ਵੀਰੇ ਸਕੀਨ ਪੂਰੀ ਆ, ਇਹ ਗੱਲ ਜਮਾ ਜਾਇਜ਼ ਆ। ਆਹ ਦੇਖੋ ਜੀ, ਤੇ ਥੱਲੇ ਤੋਂ ਕਰੋ ਚੈੱਕ। ਆਹ ਦੇਖੋ, ਠੀਕ ਹੈ ਜੀ। ਤੇ ਬਾਕੀ ਦਾ ਦੁੱਧ ਰੈਡੀ ਵਾਲੀ ਹੈਗੀ, ਕੋਈ ਐ ਨਹੀਂ ਵੀ ਦੇ ਦੂਗੀ, ਹਨਾ?
ਹਾਂਜੀ, ਦੁੱਧ ਆ ਜਮਾ ਪੂਰਾ ਜੀ।
ਤੇ ਵੀਰੇ
ਹਵਾ ਸਮਾਨ ਵੀਰੇ ਆਪਾਂ ਹੈ ਅੰਦਰਲੀ ਸਾਈਡ ਤਾਂ ਮਾੜੀ ਹੈਗੀ, ਕੋਈ ਧਾਰ ਦਾ ਵੱਟਾ ਨਹੀਂ।
ਨਹੀਂ ਨਹੀਂ, ਠੀਕ ਉਹ ਤਾਂ ਕੋਈ ਚੱਕਰ ਨਹੀਂ। ਤੇ ਵੀਰੇ ਸੁਖੇ, ਕਿੰਨੇ ਪੈਸੇ ਇਹਦੇ?
ਇਹਦੇ ਵਿੱਚ ਮੈਂ ਨਜਾਇਜ਼ ਹੀ ਹੁੰਦਾ ਜੀ ਆਪਣਾ ਰੇਟ, ਤਾਂ ਹੀ ਆਪਣਾ ਡੰਗਰ ਮਿੰਟ 5 ਹੀ ਲੱਗਦੇ ਆ।
ਹੂੰ ਹੂੰ
ਫੋਨ ਤੇ ਹੀ ਹੋ ਜੂ, ਹੋ ਜਾਏ ਜੀ।
ਠੀਕ ਹੈ, ਉਤਰੀ ਦੇਖ ਨਾ ਵੀਰੇ, ਹੁਣ ਉਤਰੀ ਆ ਦੇਖ।
ਆਹ ਕੱਟੀ ਹੁਣ ਉਤਰੀ ਹੈ ਜੀ।
ਦੇਖ ਥੱਲੇ ਦਾ ਗੱਡ ਤੇ ਗਰਨ ਨਾ ਮਾਰ ਦਿਓ ਚਾਰ ਧਾਰਾਂ।
ਦੁਬਾਰੇ ਮਾਰ ਦੇਣੇ ਧਾਰਾਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਉਹ ਥੋੜੀ ਘੱਟ ਉਤਰੀ ਸੀ ਕੱਟੀ।
ਸਮਾਰ ਕੇ ਮਾਰ ਦਿਓ ਤਸੱਲੀ। ਆ ਬੈਠੀ ਜਿਵੇਂ ਮਰਜੀ ਜਾ ਹਨਾ, ਉੱਠ ਕੇ ਫੇਰ ਬਹਿ ਗਈ।
ਨਹੀਂ ਬਾਈ ਯਾਰ, ਐਂ ਕੱਟੀ ਨੂੰ ਕੋਈ ਵਾਸਤੇ ਨਹੀਂ।
ਠੀਕ ਹੈ ਵੀਰੇ।
ਇੰਨਾ ਚੋਣ ਚੰਗਾ ਕੱਟੀ ਦਾ। ਦੁੱਧ 11 ਕਿਲੋ ਹੈ ਜੀ, ਆਪਾਂ ਅਗਲੇ ਨੂੰ 10 ਕਿਹਾ ਵੀ ਡੱਬਾ ਭਰ ਕੇ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਹਾਂਜੀ ਹਾਂ।
ਬਸ ਵੀਰੇ, ਠੀਕ। ਜੇ ਮਰਜ਼ੀ ਜੋ। ਇਹਦੀ ਵੀ ਡਿਮਾਂਡ ਫਿਰ ਫੋਨ ਤੇ ਹੀ ਹੋਊ ਹੈ।
ਇਹਦੀ ਵੀ ਫੋਨ ਤੇ ਹੋ ਜਾਏ ਜੀ।
ਤੇ 10 ਕਿਲੋ ਤੋਂ ਬਾਹਰ ਦੁੱਧ ਰੈਡੀ।
ਹਾਂਜੀ ਹਾਂਜੀ, ਦੁੱਧ 11 ਕਿਲੋ ਰੈਡੀ।
ਤੇ ਇੱਕ ਤੁਹਾਨੂੰ ਵੀਰੇ ਤੋਕੜ ਗੱਭਣ ਦਿਖਾਤੀ ਹੈ, ਠੀਕ ਆ, 5 ਕਿਲੋ ਦੁੱਧ ਰੈਡੀ ਹੈ, ਚੰਗੇ ਕੱਦ ਕਾਠ ਵਾਲੀ ਝੋਟੀ ਹੈ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਸੂਈ ਸਵਾਈ ਦਿਖਾਤੀ, ਦੁੱਧ 11 ਕਿਲੋ ਆ, ਬਾਈ ਕਹਿੰਦਾ ਮਿਣ ਕੇ ਲੈ ਜਾਓ 10 ਕਿਲੋ, ਤੇ ਮਗਰ ਹੈਗੀ ਕੱਟੀ। ਤੇ ਬਾਕੀ ਨੰਬਰ ਫੇਰ ਬੋਲ ਬਾਈ।
99150 ਜੀ, 92490।
ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਬਾਈ ਦੇ ਤਪਾ ਤੇ ਰਾਮਪੁਰਾ ਪਸ਼ੂ ਮੰਡੀ ਰਹਿ ਜਾਂਦੀ ਹੈ।
ਪਿੰਡ ਬੱਲੋ ਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।